ਹਾਂਜੀ ਭਾਈ ਜੀ, ਕੀ ਆਪਣਾ ਨਾਂ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਸੁਖਦੇਵ ਸਿੰਘ ਜੀ ਸਰਦਾਰ। ਮੇਰਾ ਨਾਮ ਸੁਖਦੇਵ ਸਿੰਘ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਡੀ ਪਾਰਟੀ।
ਹੂੰ। ਤੇ ਕੀ ਕਹਿਣਾ ਚਾਹੁੰਦੇ ਜਿਹੜਾ ਇਹ ਮਸਲਾ ਬਣਿਆ ਪਿੰਡ?
ਅਸੀਂ ਕਹਿਣਾ ਚਾਹੁੰਦੇ ਵੀ ਜਿਹੜੀ ਦੂਜੀਆਂ ਪਾਰਟੀਆਂ ਦੇ ਵਿੱਚ ਮਸਲਾ ਦਿੰਦੀਆਂ, ਉਹ ਨਾ ਦੇਣ ਦਖਲ। ਪੰਚਾਇਤ ਲੜੇ ਜਾਂ ਪਿੰਡ ਲੜੇ ਜਾਂ ਜਿਹਦੇ ਕਬਜ਼ਾ ਕੀਤਾ ਉਹ ਲੜਨਾ ਚਾਹੀਦਾ। ਤੇ ਜਿਹੜੀ ਆ ਪਾਰਟੀ ਬਣੀ ਆ, ਪਹਿਲਾਂ ਸਾਡੇ ਨਾਲ ਸੀ, ਸਾਡੇ ਪਾਰਟੀ ਕੱਢੀ, ਫਿਰ ਡੱਲੇਵਾਲ ਨਾਲ ਗਏ, ਉਹਨਾਂ ਕੱਢੇ ਬਾਹਰ, ਹੁਣ ਉਹਨਾਂ ਆਪਦੀ ਪਾਰਟੀ ਆਪੇ ਬਣਾਈ। ਇਹ
ਜੇਕਰ ਕੋਈ ਸੰਘਰਸ਼ ਕਰਦੇ ਜਾਂ ਵਿਰੋਧ ਕਰਦੇ ਤਾਂ ਵਿਰੋਧ ਕਰੋਗੇ।
ਫਿਰ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ।
ਤੇ ਮਤਲਬ ਕਿ ਅਹ, ਜਦੋਂ ਮੁੱਦਾ ਹੀ ਕੋਰਟ ਨੇ ਹੱਲ ਕਰ ਦਿੱਤਾ ਤੇ ਫਿਰ ਵਿਰੋਧ ਤਾਂ ਕਿਸ ਗੱਲ ਦੀ ਕਰ ਰਹੇ ਨੇ?
ਫਿਰ ਦੂਜੀਆਂ ਪਾਰਟੀਆਂ ਨੂੰ ਦਖਲ ਨਹੀਂ ਦੇਣਾ ਚਾਹੀਦਾ, ਇਹ ਪਿੰਡ ਜਾਣੇ ਤੇ ਪਿੰਡ ਦਾ ਕੰਮ ਹੈ। ਦੂਜੀ ਪਾਰਟੀ ਕਿਸੇ ਨੂੰ ਬਾਹਰ ਆ ਕੇ ਦਖਲ ਨਹੀਂ ਦੇਣਾ ਚਾਹੀਦਾ, ਨਾ ਇਹ ਪਾਰਟੀ 'ਚ ਆਉਣਾ ਚਾਹੀਦਾ ਵੀ, ਕਿਉਂਕਿ ਆ ਕੇ ਪੁੱਛੇ ਵੀ ਇੱਕ ਮਸਲਾ ਕੀ ਆ, ਜਾਂ ਤੁਸੀਂ ਜੱਦੀ ਜਾਂ ਮੱਲੀ ਆ ਜਾਂ ਤੁਹਾਡੀ ਜੱਦੀ ਆ, ਇਹ ਪੁੱਛਦੇ ਨਹੀਂ, ਆ ਕੇ ਆ ਕੇ ਦਖਲ ਦੇ ਦਿੰਦੇ ਆ ਕੇ। ਹਾਂਜੀ,
ਮਤਲਬ ਕਿ ਜੇਕਰ ਉਹ ਵਿਰੋਧ ਕਰਨਗੇ ਤਾਂ ਤੁਸੀਂ?
ਫਿਰ ਅਸੀਂ ਉਹਦਾ ਵਿਰੋਧ ਕਰਾਂਗੇ।
ਹਾਂਜੀ ਭਾਈ ਜੀ, ਕੀ ਆਪਣਾ ਨਾਂ ਤੇ ਕੀ ਤੁਸੀਂ ਸਰਪੰਚ ਕੀ ਲੱਗਦੇ?
ਮੇਰਾ ਨਾਂ ਚਰਨਜੀਤ ਸਿੰਘ, ਸਰਪੰਚ ਦੇ ਮੈਂ ਫਾਦਰ ਸਾਹਿਬ ਹਾਂ।
ਹੂੰ। ਤੇ ਕੀ ਇਹ ਮਸਲਾ ਹੈ ਜਿਹੜਾ ਦੋ ਤਿੰਨ ਦਿਨ ਪਹਿਲਾਂ ਵਾਪਰਿਆ?
ਹਾਂਜੀ। ਵਾਕਿਆ ਇਹ ਆ ਵੀ ਇਹ ਫੇਰਾ ਮਾਰਨ ਗਏ, ਯਾਰ ਇਹਦੀ ਜ਼ਮੀਨ ਸੀ ਹੱਕ 'ਚ ਹੋਈ ਸੀ ਤੇ ਇਹ ਫੇਰਾ ਮਾਰਨ ਗਏ ਤਾਂ ਉਹਨੇ ਗੋਲੀਆਂ ਚਲਾ ਦਿੱਤੀਆਂ, ਉਹ ਫੱਟੜ ਹੋ ਗਿਆ।
ਹੂੰ। ਕਿੰਨੇ ਚਲਾਈ ਗੋਲੀ?
ਜੱਜਵੀਰ ਸਿੰਘ।
ਕਿੰਨੇ ਕੁ ਬੰਦੇ ਸੀ, ਕਿੰਨੇ ਕੁ ਫਾਇਰ ਹੋਏ?
ਫਾਇਰ ਕਾਫੀ ਹੋਏ,
ਹੂੰ।
ਕਾਫੀ ਫਾਇਰ ਹੋਏ।
ਤੇ ਜ਼ਮੀਨ ਦੇ ਉੱਤੇ ਮਤਲਬ ਕਿ ਕਿਸ ਤਰੀਕੇ ਨਾਲ ਕਬਜ਼ਾ ਸੀ?
ਉਹ ਦਸ ਬਾਰਾਂ ਸਾਲਾਂ ਤੋਂ ਕੋਈ ਠੇਕਾ ਨਹੀਂ ਦਿੰਦਾ, ਉਦਾਂ ਹੀ ਕਬਜ਼ੇ ਸੀ, ਜ਼ਬਰਦਸਤੀ ਨਿਭਾਈ। ਹਾਂਜੀ।
ਹੁਣ ਫੈਸਲਾ ਤੁਹਾਡੇ ਕੋਲ ਹੈ?
ਹਾਂਜੀ, ਸਾਡੇ ਹੱਕ 'ਚ ਹੋਇਆ, ਸਾਡੇ ਕੋਲ ਕਾਗਜ਼ ਕੋਲ ਹੈ ਸਾਰੇ ਸਾਡੇ ਕੋਲ।
ਹੂੰ।
ਹਾਂਜੀ।
ਹੁਣ ਕ- ਕਬਜ਼ਾ ਜ਼ਮੀਨ ਅ, ਪੰਚਾਇਤ ਨੇ ਲੈ ਲਿਆ।
ਪੰਚਾਇਤ ਦੇ ਕੋਲ ਹੈ ਕਬਜ਼ਾ, ਹਾਂਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਜੀ, ਮਤਲਬ ਕਿ ਪ੍ਰਸ਼ਾਸਨ ਨੂੰ ਜਾਂ ਕੋਈ ਜੇ ਜਥੇਬੰਦੀਆਂ ਕੋਈ ਅੱਗੇ ਆਉਂਦੀਆਂ?
ਕੋਈ ਜਥੇਬੰਦੀਆਂ ਨੂੰ, ਕਿਸੇ ਜਥੇਬੰਦੀ ਦੀ ਕੋਈ ਲੋੜ ਨਹੀਂ ਕਿ ਨਾ ਕੋਈ ਜਥੇਬੰਦੀ ਆਵੇ, ਇਹ ਪੰਚਾਇਤ ਦਾ ਕੰਮ ਹੈ, ਪੰਚਾਇਤ ਆਪੇ ਕਰੂ ਸਾਰਾ ਕੁਛ।
ਹੂੰ।
ਹਾਂਜੀ।
ਕੀ ਕੋਰਟ ਦਾ ਫੈਸਲਾ ਤੁਹਾਡੇ ਕੋਲ ਹੈ, ਜਥੇਬੰਦੀਆਂ ਕੀ ਕਰਨੀਆਂ ਨੇ?
ਅ ਜਥੇਬੰਦੀ ਦੀ ਕੋਈ ਲੋੜ ਨਹੀਂ, ਜਥੇਬੰਦੀ ਐਵੇਂ ਜਾਣ ਕੇ ਵਿੱਚ ਪਾਉਂਦੇ ਆ ਤੇ ਜਥੇਬੰਦੀ ਕੋਈ ਲੋੜ ਨਹੀਂ, ਜਦੋਂ ਕੋਰਟ ਨੇ ਫੈਸਲਾ ਕੀਤਾ ਉਹ ਠੀਕ ਹੈ।
ਹੂੰ। ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੰਦੀ ਹੈ ਜਥੇਬੰਦੀਆਂ?
ਨਹੀਂ, ਉਹ ਚੁਣੌਤੀਆਂ ਕੋਈ ਨਹੀਂ ਦਿੰਦੇ।
ਕੀ ਚੁਣੌਤੀ ਵੀ ਉਹਨਾਂ ਵਿਰੋਧ ਕਰਦੇ ਆ ਫੈਸਲੇ ਦਾ।
ਆ ਆ ਦਿੰਦੇ ਆ, ਉਹ ਚੁਣੌਤੀਆਂ ਦਿੰਦੇ ਹੈਗੇ।
ਹਾਂ,
ਅਸੀਂ ਤਾਂ ਮੰਨਦੇ ਹਾਂ ਜੋ ਪੰਚਾਇਤ ਦਾ ਫੈਸਲਾ ਹੋਇਆ ਭਾਈ ਹੋਇਆ।
ਜੋ ਵੀ ਹੈਗਾ ਉਸ ਦਾ ਕੰਟੀਨਿਊ ਕਰਨਾ ਚਾਹੀਦਾ।
ਹਾਂਜੀ।
ਅਹ ਹਾਂਜੀ ਭਾਊ ਜੀ, ਕੀ ਆਪਣਾ ਨਾਮ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਜੀ ਅਵਤਾਰ ਸਿੰਘ, ਪਿੰਡ ਚੇਲਾ।
ਤੇ ਕਹਿਣਾ ਤੇ ਇਹੋ ਕੁਝ ਕਿ ਜੋ ਕਹਿਤਾ ਜੀ, ਗੱਲ ਤੇ ਉਹੀ ਹੈ, ਬਾਰ-ਬਾਰ ਆ ਰਹੀ ਹੈ, ਰਿਪੀਟ ਹੋ ਰਹੀ ਹੈ, ਠੀਕ ਹੈ ਜੀ। ਕਿਉਂਕਿ ਸਾਡੀ ਸਾਡੇ ਪਿੰਡ ਦਾ ਮਸਲਾ ਹੈ, ਠੀਕ ਹੈ ਜੀ। ਪਿੰਡ ਦੀ ਪੰਚਾਇਤ ਜਿਹੜੀ ਹੁੰਦੀ ਹੈ, ਉਹਦੇ ਵੇਖੋ ਕਿੰਨੀ ਅਥਾਰਟੀ ਹੁੰਦੀ ਹੈ, ਠੀਕ ਹੈ। ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਕੋਈ, ਕਿਉਂਕਿ ਪੰਚਾਇਤ ਨੂੰ ਗਾਂਹ ਸਰਕਾਰ ਬਣਦੀ, ਠੀਕ ਹੈ ਜੀ। ਤੇ ਇਸ ਵਾਸਤੇ ਇਹੋ ਬੇਨਤੀ ਹੈ ਵੀ ਉਹ ਬੰਦਾ ਨੇ ਬਹੁਤ ਜ਼ਿਆਦਾ ਹੋਰ ਵੀ ਕੀਤੀਆਂ ਹੈ। ਚਲੋ ਹੁਣ ਇੰਨਾ ਮੌਕਾ ਨਹੀਂ ਕਿ ਨਾ ਮੈਂ ਦੱਸ ਨਹੀਂ ਸਕਦਾ, ਮੇਰੇ ਨਾਲ ਖੁਦ ਵੀ ਕੀਤੀ ਹੁੰਦੀ ਜੀ, ਠੀਕ ਹੈ ਨਾ ਗੱਲ।
ਪਿਛਲੇ ਜਿਹੜੇ ਪੰਚਾਇਤਾਂ ਨੇ ਵਿਰੋਧ ਕਿਉਂ ਨਹੀਂ ਕੀਤਾ ਨੇ ਸਾਲਾਂ ਤੋਂ ਕਿਸ ਤਰ੍ਹਾਂ?
ਨਹੀਂ, ਕਰਦੇ ਤਾਂ ਰਹੇ ਆ ਜੀ, ਤੁਹਾਨੂੰ ਪਤਾ ਜੋ ਅੱਜ ਕੱਲ੍ਹ ਦਾ ਮਾਹੌਲ ਚੱਲਦਾ ਸਰਕਾਰਾਂ ਦਾ, ਕਰਦੇ ਰਹੇ ਆ, ਪਰ ਇਹ ਸਮਾਂ ਇਹ ਲੰਘ ਜਾਣਾ ਸੀਗਾ, ਠੀਕ ਹੈ ਨਾ ਜੀ। ਇਸ ਵਾਸਤੇ ਇਹ ਵੀ ਬਾਹਰਲੀ ਕੋਈ ਜਥੇਬੰਦੀ ਨਾ, ਅਸੀਂ ਅਸੀਂ ਵੀ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਹਾਂ ਮੈਂ ਵੀ ਜੀ, ਠੀਕ ਹੈ ਨਾ ਜੀ। ਤੇ ਨਾ ਅਸੀਂ ਕਰਦੇ ਹਾਂ ਗੱਲ ਕੋਈ, ਇਹ ਪੰਚਾਇਤ ਦਾ ਮਸਲਾ, ਪਿੰਡ ਦਾ ਮਸਲਾ, ਅਸੀਂ ਆਪੇ ਪਿੰਡ ਹੀ ਨਿਬੇੜੇਗਾ। ਕੋਈ ਬਾਹਰ ਦੀ ਜਥੇਬੰਦੀ ਕੋਈ ਵੀ ਹੋਵੇ ਦਖਲਅੰਦਾਜ਼ੀ ਨਾ ਕਰੇ, ਠੀਕ ਹੈ ਨਾ ਜੀ। ਜੇ ਕਰੇਗੀ ਤੇ ਪੂਰਾ ਪਿੰਡ ਬੱਚਿਆਂ ਸਮੇਤ, ਬੀਬੀਆਂ ਸਮੇਤ ਉਹਦੇ ਹਾਜ਼ਰ ਹੋ ਕੇ ਇਹਦਾ ਗੱਲ ਦਾ ਵਿਰੋਧ ਕਰੇਗਾ।
ਤੇ ਕਾਨੂੰਨ ਕਾਨੂੰਨ ਨੇ ਜਿਹੜੀ ਆਪਣੀ ਕਾਰਵਾਈ ਕੀਤੀ ਉਹਦੇ ਵਿੱਚ ਸੰਤੁਸ਼ਟ ਹੋ?
ਹਾਂਜੀ, ਕਾਨੂੰਨ ਦੀ ਕਾਰਵਾਈ ਜਦੋਂ ਮੈਂ ਖੁਦ ਵੈਸੇ ਤੇ ਚਲ ਬਾਕੀ ਬੰਦੇ ਆ, ਠੀਕ ਹੈ, ਉਹ ਸੰਤੁਸ਼ਟ ਹੈ ਜੀ।
ਅਹ ਹਾਂਜੀ ਭੈਣ ਜੀ, ਕੀ ਆਪਣਾ ਨਾਂ ਹੈ ਤੇ ਕੀ ਮਤਲਬ ਕਿ ਸਰਪੰਚ ਤੁਸੀਂ ਲੱਗਦੇ?
ਰਾਜਵਿੰਦਰ ਕੌਰ ਮੇਰਾ ਨਾਮ ਆ, ਰਵਦੀਪ ਸਿੰਘ ਮੇਰਾ ਬੇਟਾ ਵਾ ਸਰਪੰਚ।
ਇਹ ਜਿਹੜੀ ਘਟਨਾ ਵਾਪਰੀ ਹੈ, ਕਿਸ ਤਰੀਕੇ ਨਾਲ ਦੇਖਦੇ ਇਹ ਘਟਨਾ ਨੂੰ?
ਜਿਸ ਤਰ੍ਹਾਂ ਜੀ ਪੰਚਾਇਤ ਚੇਲਾ ਸਾਰਾ ਲੈ ਕੇ ਨਾਲ ਸਰਪੰਚ ਨੂੰ ਗਏ ਸੀ, ਗੇੜਾ ਮਾਰਨ ਗਏ ਆ। ਗੇੜਾ ਮਾਰਨ ਗਿਆ ਨੂੰ ਗੋਲੀ ਮਾਰੀ ਮੇਰੇ ਬੇਟੇ ਨੂੰ।
ਤੇ ਹੁਣ ਉਹ ਇਲਾਜ ਦੇ ਨੇ?
ਹਾਂਜੀ।
ਉਹਨਾਂ ਦਾ ਇਲਾਜ ਚੱਲਦਾ ਪਿਆ?
ਹਾਂਜੀ।
ਹੂੰ।
ਨਾ ਚਾਹੁੰਦਾ, ਸਾਨੂੰ ਇਨਸਾਫ ਚਾਹੀਦਾ। ਨਾ ਮੇਰੇ ਬੇਟੇ ਨੇ ਕੋਈ ਧੱਕਾ ਕੀਤਾ ਤੇ ਨਾ ਮੇਰੇ ਬੇਟੇ ਨਾਲ ਧੱਕਾ ਹੋਵੇ, ਬਸ ਸਾਨੂੰ ਇਨਸਾਫ ਚਾਹੀਦਾ। ਇੱਕ ਮੇਰਾ ਬੇਟਾ ਪੰਚਾਇਤ ਜੋ ਸਾਨੂੰ ਫੈਸਲਾ ਦਊ ਪਿੰਡ ਦੇ ਨਾਲ, ਪਿੰਡ ਸਾਡੇ ਨਾਲ ਹੈ, ਅਸੀਂ ਪਿੰਡ ਦੇ ਨਾਲ।
ਉਹ ਮਤਲਬ ਕਿ ਪਿੰਡ ਦੀ ਸਾਂਝੀ ਜ਼ਮੀਨ ਦੀ ਲੜਾਈ ਲੜ ਰਹੇ?
ਹਾਂਜੀ, ਇਹ ਅਚਾਨਕ ਤੁਹਾਨੂੰ ਦੱਸਿਆ ਕਿ ਸਾਰੇ ਕੋਰਟ ਦੇ ਸਬੂਤ ਇਹਨਾਂ ਦੇ ਕੋਲ ਹੈ। ਗੇੜਾ ਮਾਰਨ ਗਏ, ਸਾਰੀ ਪੰਚਾਇਤ ਨਗਰ ਨਾਲ ਗੇੜਾ ਮਾਰਨ ਗਏ, ਉਹਦੇ ਨਾਲ ਉਹ ਕਰਕੇ ਸਰਪੰਚ ਨੂੰ ਗੋਲੀ ਮਾਰ।
ਇਹ ਮਸਲਾ ਜਿਹਦੇ ਵਾਸਤੇ ਅੱਜ ਜਿਹੜਾ ਇਹ ਸਭਾ ਸੱਦੀ ਗਈ ਹੈ।
ਨਾਮ ਮੇਰਾ ਜੀ ਲਖਵੀਰ ਸਿੰਘ, ਪਿੰਡ ਚੇਲਾ, ਸਾਬਕਾ ਮੈਂਬਰ ਤੇ ਵਾਈਫ ਮੇਰੀ ਮੌਜੂਦਾ ਮੈਂਬਰ ਹੈ ਜੀ। ਅਸੀਂ ਜੀ ਸਾਡੇ ਕੋਰਟ ਦੇ ਸਾਡੇ ਕੋਲ ਆਰਡਰ ਹੀ, ਅਸੀਂ ਗ੍ਰਾਮ ਪੰਚਾਇਤ ਚੇਲਾ ਸਮੇਤ ਪ੍ਰਭਜੀਤ ਸਿੰਘ ਸਰਪੰਚ ਸਮੇਤ ਮੈਂਬਰ ਆ, ਸਾਰੇ ਜ਼ਮੀਨ ਨੂੰ ਗੇੜਾ ਮਾਰਨ ਗਏ ਆ। ਇਹਨਾਂ ਨੇ ਆਪਦੇ ਬੰਦੇ ਭਾਏ ਸੀ, ਬੰਦੇ ਭਾਏ ਤੇ ਸਾਨੂੰ ਪਤਾ ਨਹੀਂ, ਅਸੀਂ ਅਚਾਨਕ ਗਏ ਪੰਜ ਛੇ ਛੇ ਜਣੇ ਸਮੇਤ ਪੰਚਾਇਤ ਸਾਰੀ ਮੌਜੂਦ ਸੀ। ਇਹਨਾਂ ਗੋਲੀਆਂ ਚਲਾ ਕੇ ਤੇ ਜੋ ਕਿ ਸਾਡੇ ਸਿਰ ਦੀ ਲੰਘੀਆਂ ਤੇ ਸਰਪੰਚ ਦੇ ਕੰਨ ਤੇ ਗੋਲੀ ਲੱਗੀ, ਸਰਪੰਚ ਫੱਟੜ ਹੋ ਗਿਆ ਜੀ, ਡਿੱਗ ਪਿਆ ਜੀ। ਤੇ ਫਿਰ ਰਾਹ ਜਾਂਦੀ ਗੱਡੀ ਨੂੰ ਅਸੀਂ ਹੱਥ ਦਿੱਤਾ ਉਹਨਾਂ ਨੂੰ ਕਹਿ ਕੇ ਅਸੀਂ ਤੇ ਮੁੜ ਕੇ ਅਸੀਂ ਹਸਪਤਾਲ ਲੈ ਗਏ ਸਿਮਰਨ ਜੀ, ਇਲਾਜ ਦੀ ਆ। ਤੇ ਆਹ ਕੋਰਟ ਦੇ ਆਰਡਰ ਸਾਡੇ ਕੋਲ ਹੈ, ਸਾਡੀ ਪੰਚਾਇਤ ਤੇ ਕੋਈ ਸਟੇ ਨਹੀਂ। ਜੱਜ ਨੇ ਦਲਬੀਰ ਕੌਰ ਸਰਪੰਚ ਸੀ ਪਹਿਲੋਂ, ਉਹਦਾ ਭੰਗ ਕਰਕੇ ਸਟੇ ਮੌਜੂਦਾ ਜ਼ਮੀਨ ਸਾਡੇ ਹੱਕ 'ਚ ਕੀਤੀ ਆ। ਗ੍ਰਾਮ ਪੰਚਾਇਤ ਚੇਲਾ ਨੂੰ ਮਾਲਕ ਬਣਾਇਆ।
ਕਿੰਨਾ ਇਹ ਰਕਬਾ ਤੇ ਕਿੰਨੇ ਚਿਰ ਤੋਂ ਕਬਜ਼ੇ?
ਤੀਹ ਕਨਾਲ ਗਿਆਰਾਂ ਮਰਲੇ ਰਕਬਾ ਜੀ ਇਹ, ਤੀਹ ਕਨਾਲ ਗਿਆਰਾਂ ਮਰਲੇ ਰਕਬਾ ਜਿਹਤੇ ਦਾ ਕਬਜ਼ਾ ਸੀ। ਇਹਨੇ ਕਮਾਲ ਲਿਆ, ਨਾਲੇ ਇਹਨੇ ਮਿੱਟੀ ਪਟਾਈ ਦੋ ਦੋ ਢਾਈ ਢਾਈ ਫੁੱਟ ਮਿੱਟੀ ਵੇਚ ਕੇ ਮਿੱਟੀ ਦੇ ਪੈਸੇ ਵਟੇ ਆ। ਹੁਣ ਜ਼ਮੀਨ ਦੇ ਆਪਦੀ ਜ਼ਮੀਨ ਨਾਲ ਲਾਈ, ਕੋਈ ਸਰਕਾਰੀ ਵੱਟ ਨਹੀਂ ਹੈਗੀ, ਕੋਈ ਕੁਛ ਨਹੀਂ। ਅਸੀਂ ਜ਼ਮੀਨ ਦੀ ਦੇਖਭਾਲ ਲਈ ਵੱਟ ਵੇਖਣ ਗਏ, ਵੱਟ ਹੈਗੀ ਕਿ ਨਹੀਂ ਹੈਗੀ। ਇਹਨੇ ਗੋਲੀਆਂ ਚਲਾ ਕੇ ਸਾਡਾ ਸਰਪੰਚ ਫੱਟੜ ਕਰਤਾ ਜੀ।
ਇਹਦੀ ਜ਼ਮੀਨ ਦਾ ਕੋਈ ਠੇਕਾ ਵੀ ਹੁੰਦਾ ਰਿਹਾ ਪੰਚਾਇਤ ਨੂੰ?
ਨਹੀਂ, ਦਸ ਬਾਰਾਂ ਸਾਲ ਤੋਂ ਇਹਨੇ ਕਬਜ਼ਾ ਕੀਤਾ ਸੀ, ਠੇਕਾ ਨਹੀਂ ਆਉਂਦਾ ਜੀ। ਤੇ ਠੇਕਾ ਨਾ ਆਉਂਦਾ ਕਰਕੇ ਅਸੀਂ ਕੋਰਟ 'ਚ ਕੇਸ ਕੀਤਾ ਸੀ। ਸਾਡੀ ਜੋ ਚ ਆਰਡਰ ਆ ਜਿਹੜੇ ਜੱਜ ਸਾਹਿਬ ਨੇ ਸਿਵਲ ਕੋਰਟ ਪੱਟੀ ਨੇ ਸਾਡੇ ਹੱਕ 'ਚ ਕੀਤੇ ਜੀ। ਜ਼ਮੀਨ ਦਾ ਗ੍ਰਾਮ ਪੰਚਾਇਤ ਚੇਲੇ ਨੂੰ ਮਾਲਕ ਬਣਾਇਆ, ਨਾਲੇ ਨਾਲ ਪਾਰਟੀ ਬਣਾਇਆ ਜੀ। ਦਲਬੀਰ ਕੌਰ ਭੰਗ ਕਰਤੀ ਸਰਪੰਚ ਨੇ, ਜਿਹਦੇ ਵੱਲੋਂ ਉਹਨੂੰ ਸਟੇ ਸੀ।
ਜਿਹੜਾ
ਸਾਡੀ ਮੌਜੂਦਾ ਪੰਚਾਇਤ ਕੋਈ ਸਟੇ ਨਹੀਂ।
ਜਿਹੜੀ ਕਿਸਾਨ ਜਥੇਬੰਦੀਆਂ ਜਿਹੜਾ ਆ ਪਿੰਡ ਦਾ ਵਿਰੋਧ ਕਰ ਰਹੀਆਂ ਨੇ ਵੀ ਇਹ ਜ਼ਮੀਨ ਜਿਹੜੀ ਆ ਜੱਜ ਵੀਰ ਦੀ ਆ, ਉਹ ਕਬਜ਼ੇ ਨੇ ਡਿਗਰੀਆਂ ਉਹਦੇ ਹੱਕ 'ਚ ਹੋਈਆਂ, ਕਿਸਾਨ ਜਥੇਬੰਦੀਆਂ ਦਾ ਕੀ ਉਹ ਰੋਲ ਆ?
ਕਿਸਾਨ ਜਥੇਬੰਦੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਸੀਂ ਜੀ ਮੈਂਬਰ ਆ, ਸਾਡੇ ਨਾਲ ਪ੍ਰਧਾਨ ਵੀ ਆ, ਬਲਾਕ ਪ੍ਰਧਾਨ ਵੀ ਸਾਡੇ ਨਾਲ ਜੀ। ਅਸੀਂ ਇੰਨੇ ਆ ਵੀ ਉਹ ਤਾਂ ਪੰਦਰਾਂ ਕੁ ਬੰਦੇ ਲਈ ਫਿਰਦਾ, ਨਿਸ਼ਾਨ ਜੀ ਮਝੈਲ ਆ, ਠੱਗ ਹੈਗਾ ਉਹ। ਤੇ ਉਹਦਾ ਗੱਲ ਇਹ ਆ ਵੀ ਉਹਦੀਆਂ ਸਟੇਟਮੈਂਟਾਂ ਮੈਂ ਉਦੋਂ ਪੱਤਰਕਾਰਾਂ ਨੂੰ ਵਿਖਾਈਆਂ ਸੀ, ਜਿਹੜੇ ਉਹਨੇ ਪੈਸੇ ਪੂਸੇ ਲਏ, ਉਹਦੇ ਕੋਲ ਬੰਦਾ ਨਹੀਂ, ਕੋਈ ਬੰਦਾ ਨਹੀਂ। ਜਥੇਬੰਦੀਆਂ ਤਾਂ ਸਾਰੀਆਂ ਹੱਕ ਰਸੀ ਕਰਦੀਆਂ ਵੀ ਹੱਕ ਆ ਤੇ ਜਾਓ, ਨਹੀਂ ਹੱਕ ਤੇ ਨਾ ਜਾਓ। ਇਹ ਹਰ ਥਾਂ ਲੱਤ ਡਾਉਂਦੇ ਜੀ, ਪੈਸੇ ਲੈਣ ਦੇ ਬਹਾਨੇ ਕਦੀ ਮੁਲਾਜ਼ਮ ਫਸਾਤਾ ਕਰੀਏ। ਤੇ ਜੇ ਉਹ ਮ- ਜਥੇਬੰਦੀ ਧਰਨਾ ਲਾਊਗੀ, ਅਸੀਂ ਉਹਦੀ ਵਿਰੋਧਤਾ ਕਰਾਂਗੇ। ਨਗਰ ਚੇਲੇ ਵੱਲੋਂ ਅਸੀਂ ਆ- ਉੱਥੇ ਬਰਾਬਰ ਦੇ ਧਰਨਾ ਲਾਵਾਂਗੇ ਤੇ ਸਾਡਾ ਭਾਵੇਂ
ਇਹ ਇਹ ਚੀਜ਼ ਲੱਗਦੀ ਆ ਵੀ ਜਿਹੜੇ ਗ੍ਰਾਮ ਪੰਚਾਇਤ ਤੁਹਾਡੀ ਪਿੰਡ ਚੇਲਾ ਦਾ ਮਸਲਾ ਵਾ, ਠੀਕ ਆ, ਉਹਦੇ ਵਿੱਚ ਕਿਸਾਨ ਜਥੇਬੰਦੀ ਨੂੰ ਆਉਣਾ ਚਾਹੀਦਾ ਜਿਹੜੀ ਮਝੈਲ ਜਥੇਬੰਦੀ?
ਹੂੰ ਨਹੀਂ ਜੀ ਨਹੀਂ, ਅਸੀਂ ਤਾਂ ਜਥੇਬੰਦੀ ਕਿਸੇ ਨੂੰ ਨਹੀਂ ਆਉਣਾ ਚਾਹੀਦਾ। ਨਗਰ ਲੜੇ ਤੇ ਜੱਜਵੀਰ ਸਿੰਘ ਲੜੇ ਤੇ ਜਾਂ ਗ੍ਰਾਮ ਪੰਚਾਇਤ ਲੜੇ, ਇਹ ਜਥੇਬੰਦੀ ਦਾ ਹੁੰਦੀ ਆ। ਕਿਸਾਨ ਜਥੇਬੰਦੀ ਦਾ ਸ- ਸਹੀ ਗੱਲਾਂ ਵਾਸਤੇ ਆ, ਗਲਤ ਗੱਲਾਂ ਵਾਸਤੇ ਥੋੜਾ। ਨਗਰ ਵਿੱਚ ਦਖਲਅੰਦਾਜ਼ੀ ਦੇਣ ਵਾਸਤੇ ਥੋੜਾ ਜਥੇਬੰਦੀਆਂ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ, ਕਿੰਨੇ ਕੁ ਬੰਦੇ ਅਰੈਸਟ ਕਰ ਲਏ ਆ?
ਤਿੰਨ ਬੰਦੇ ਅਰੈਸਟ ਕੀਤੇ ਜੀ। ਆਪ ਜੱਜਵੀਰ ਸਿੰਘ ਭਗੌੜਾ, ਅਸੀਂ ਤਾਂ ਨੇ ਉਹਨਾਂ ਨੂੰ ਅਰੈਸਟ ਹੋਏ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਨੂੰ ਵੀ ਕਾਨੂੰਨ ਦੇ ਅਧੀਨ ਕੀਤਾ ਜਾਵੇ ਤੇ ਚਲੋ ਸਾਡਾ ਵੀ ਮਸਲਾ ਹੱਲ ਹੋ ਜੇ ਜੀ। ਤਿੰਨ ਸੌ ਸੱਤ ਦਾ ਪਰਚਾ ਕੀਤਾ ਜੀ ਉਹਨਾਂ, ਜੇ ਨਵੀਂ ਧਾਰਾ ਆਈ ਤੇ ਇੱਕ ਸੌ ਨੌ ਲਾਈ ਹੈ ਜੀ।
ਅੱਜ ਪਿੰਡ ਵਾਸੀ ਇਕੱਠੇ ਹੋਏ ਸੀ, ਮੇਨ ਮੋਟਿਵ ਕੀ ਸੀਗਾ ਇਕੱਠੇ ਹੋਣ ਦਾ, ਇੰਨੀ ਇਕੱਤਰਤਾ ਇਕੱਠ ਕਰਨ ਦਾ?
ਮ- ਇਕੱਠੇ ਕਰਨ ਦਾ ਇਹੋ ਹੀ ਹੈ ਜੀ, ਜੇ ਉਹ ਜਥੇਬੰਦੀ ਧਰਨਾ ਲਾਉਂਦੀ, ਐਸਐਸਪੀ ਦਫ਼ਤਰ ਉਹਨਾਂ ਵੀਡੀਓ ਪਾਈ ਵੀ ਧਰਨਾ ਲਾਉਣਾ ਤੇ ਧਰਨਾ ਲਾਉਣਾ, ਨਗਰ ਚੇਲੇ ਤੋਂ ਟਰਾਲੀਆਂ ਜਾਣਗੇ, ਅਸੀਂ ਉਹਨਾਂ ਦੀ ਵਿਰੋਧਤਾ ਕਰਾਂਗੇ, ਐਸਐਸਪੀ ਦਫ਼ਤਰ ਦੇ ਸਾਹਮਣੇ ਕਰਾਂਗੇ ਜੀ। ਜੇ ਉਹ ਜਥੇਬੰਦੀ ਆਊ ਨਾਲ ਸਾਡੀ ਜਥੇਬੰਦੀ ਦੇ ਅਸੀਂ ਮੈਂਬਰ ਖੜਾਂਗੇ ਜੀ, ਆਪਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਖੜਾਂਗੇ ਜੀ। ਜੇ ਨਾ ਆਊਗੀ ਤੇ ਅਸੀਂ ਨਗ- ਅਹ ਪੰਚਾਇਤ ਲੜੂਗੀ ਤੇ ਜੱਜਵੀਰ ਸਿੰਘ ਲੜੂਗਾ। ਕੋਈ ਜਥੇਬੰਦੀ ਨਾ ਇਸ ਮਸਲੇ 'ਚ ਆਵੇ, ਨਾ ਕੋਈ ਲੋੜ ਹੈ ਜੀ।
ਜ਼ਮੀਨ ਜਿਹੜੀ ਹੁਣ ਪੰਚਾਇਤ ਦੇ ਕਬਜ਼ੇ 'ਚ ਆ ਗਈ ਹੈ?
ਪੰਚਾਇਤ ਦੇ ਕਬਜ਼ੇ 'ਚ ਆ ਗਈ ਜੀ। ਅਸੀਂ ਜ਼ਮੀਨ ਵਾਹ ਦਿੱਤੀ ਗਾਂ ਗਿਆਰਾਂ ਮਰਲੇ, ਅਸੀਂ ਮਾਲਕ ਹਾਂ ਜੀ। ਆਰਡਰ ਸਾਡੇ ਕੋਲ ਆ ਜੀ, ਮਾਲਕੀ ਹੱਕ ਸਾਡੇ ਕੋਲ ਆ। ਜੋ ਕਿ ਪਹਿਲੀ ਪੰਚਾਇਤ ਜਿਹੜੀ ਦਲਬੀਰ ਕੌਰ ਦੀ, ਉਹਨੂੰ ਉਹਨਾਂ ਮਾਲਕ ਉਹਦੇ ਤੋਂ ਤੋਂ ਸਟੇ ਲਿਆ ਸੀ, ਉਹ ਖਾਰਜ ਕਰਕੇ ਪ੍ਰਭਦੀਪ ਸਿੰਘ ਸਰਪੰਚ ਗ੍ਰਾਮ ਪੰਚਾਇਤ ਚੇਲਾ ਨੂੰ ਮਾਲਕ ਹੱਕ ਦਿੱਤਾ ਤੇ ਜ਼ਮੀਨ ਦਾ ਮਾਲਕ ਬਣਾਇਆ, ਨਾਲ ਪਾਰਟੀ ਬਣਾਇਆ ਜੀ। ਤੇ ਉਹਨਾਂ ਅੱਜ ਤੋਂ ਬਾਅਦ ਦੇਖਭਾਲ ਜਿਹੜੀ ਆ ਉਹ ਪ- ਗ੍ਰਾਮ ਪੰਚਾਇਤ ਚੇਲਾ ਦੀ। ਜ਼ਮੀਨ ਦੇਖਣ ਹੀ ਗਏ ਹਾਂ ਤੇ ਸਾਡੇ ਗੋਲੀਆਂ ਚਲਾ ਕੇ ਸਾਡਾ ਬੰਦਾ ਸਰਪੰਚ ਫੱਟੜ ਕਰਤਾ ਜੀ। ਹੂੰ।